ਪਿਆਰੇ ਦੋਸਤੋ, ਅੱਜ 6 ਮਈ ਦਾ ਦਿਨ ਪੰਜਾਬੀ ਸਾਹਿਤ ਵਿੱਚ ਇੱਕ ਖਾਸ ਥਾਂ ਰੱਖਦਾ ਹੈ। ਇਸ ਦਿਨ ਪੰਜਾਬੀ ਸਾਹਿਤ ਦੇ ਇੱਕ ਅਨਮੋਲ ਹੀਰੇ ਕਵੀ ਸ਼ਿਵ ਕੁਮਾਰ ਬਟਾਲਵੀ ਸਾਨੂੰ ਸਦਾ ਲਈ ਅਲਵਿਦਾ ਕਹਿ ਗਏ ਸਨ। ਸ਼ਿਵ ਕੁਮਾਰ ਬਟਾਲਵੀ ਉਹ ਕਵੀ ਹੈ ਜਿਸ ਨੂੰ ਬਚਪਨ ਵਿੱਚ ਖੂਬ ਪੜ੍ਹਿਆ ਸੀ। ਜਵਾਨੀ ਤੱਕ ਆਉਂਦਿਆਂ ਉਸ ਬਾਰੇ ਉਸਦੇ ਸਮਕਾਲੀਆਂ ਤੇ ਹੋਰ ਆਲੋਚਨਾ ਵਾਲੇ ਲੋਕਾਂ ਕੋਲੋਂ ਉਸ ਬਾਰੇ ਕਈ ਤਰ੍ਹਾਂ ਦੇ ਵਿਚਾਰ ਸੁਣੇ, ਜਿਸ ਤੋਂ ਇੱਕ ਆਪਣਾ ਵਿਚਾਰ ਬਣਾਇਆ ਕਿ ਪੰਜਾਬੀ ਸਾਹਿਤ ਵਿੱਚ ਸ਼ਿਵ ਕੁਮਾਰ ਬਟਾਲਵੀ ਇੱਕ ਵਿਲੱਖਣ ਸ਼ਖਸੀਅਤ ਦੇ ਤੌਰ ਤੇ ਆਏ ਔਰ ਪੰਜਾਬੀ ਸਾਹਿਤ ਨੂੰ ਬਹੁਤ ਸਾਰੀਆਂ ਜਿਹੜੀਆਂ ਕਾਵਿਕ ਰਚਨਾਵਾਂ ਦੇ ਗਏ, ਜਿਨ੍ਹਾਂ ਵਿੱਚੋਂ ਲੂਣਾ ਨੂੰ ਸਾਹਿਤ ਅਕੈਡਮੀ ਪੁਰਸਕਾਰ ਵੀ ਮਿਲਿਆ। ਅੱਜ 6 ਮਈ ਨੂੰ ਉਹਨਾਂ ਦੇ ਇਸ ਬਰਸੀ ਤੇ ਅਸੀਂ ਸਭ ਲੋਕ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ। ਧੰਨਵਾਦ।